जो रूह को बचाने वाला है, जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਤੁਹਾਡਾ ਸਵਾਗਤ ਹੈ। ਮੱਤੀ ਦੀ ਇੰਜੀਲ ਬਾਰਾਂ ਅਧਿਆਇ ਉਨਤਾਲੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਬੁਰੀ ਅਤੇ ਹਰਾਮਕਾਰ ਪੀੜ੍ਹੀ ਨਿਸ਼ਾਨੀ ਚਾਹੁੰਦੀ ਹੈ, ਪਰ ਯੋਨਾ ਨਬੀ ਦੀ ਨਿਸ਼ਾਨੀ ਬਿਨਾਂ ਕੋਈ ਹੋਰ ਨਿਸ਼ਾਨੀ ਉਹਨਾਂ ਨੂੰ ਦਿੱਤੀ ਨਾ ਜਾਵੇਗੀ। ਪੁਰਾਣੇ ਨਿਯਮ ਦੀ ਇੱਕ ਘਟਨਾ ਦਾ ਜ਼ਿਕਰ ਪ੍ਰਭੂ ਯਿਸ਼ੂ ਮਸੀਹ ਇੱਥੇ ਕਰਦੇ ਨੇ। ਨਿਨਵੇ ਨਗਰ ਦੇ ਨਿਵਾਸੀ ਬੜੇ ਹੀ ਦੁਸ਼ਟ ਅਤੇ ਪਾਪੀ ਸੀ, ਜਿਨ੍ਹਾਂ ਉੱਤੇ ਪਰਮੇਸ਼ਵਰ ਦੀ ਸਜ਼ਾ ਦਾ ਹੁਕਮ ਹੋਇਆ ਸੀ ਅਤੇ ਪਰਮੇਸ਼ਵਰ ਵੱਲੋਂ ਉਹ ਨਾਸ਼ ਹੋਣ ਵਾਲੇ ਸੀ। ਤਾਂ ਵੀ ਪਰਮੇਸ਼ਵਰ ਨੇ ਉਹਨਾਂ ਲੋਕਾਂ ਨੂੰ ਚਿਤਾਉਣ ਵਾਸਤੇ ਯੋਨਾ ਨਬੀ ਨੂੰ ਭੇਜਿਆ। ਪਰਮੇਸ਼ਵਰ ਦੇ ਦਿੱਤੇ ਹੁਕਮ ਨੂੰ ਛੱਡ ਯੋਨਾ ਦੂਜੇ ਪਾਸੇ ਜਾਣ ਵਾਲੇ ਜਹਾਜ਼ ਵਿੱਚ ਬੈਠ ਕੇ ਸਮੁੰਦਰ ਦੇ ਵਿੱਚ ਤੁਰ ਪਿਆ ਤੇ ਜਦੋਂ ਸਮੁੰਦਰ ਵਿੱਚ ਉਸ ਨੂੰ ਸੁੱਟ ਦਿੱਤਾ ਤਾਂ ਉਸ ਨੂੰ ਇੱਕ ਵੱਡੇ ਜਿਹੇ ਮੱਛ ਨੇ ਤਿੰਨ ਦਿਨ ਅਤੇ ਤਿੰਨ ਰਾਤ ਆਪਣੇ ਢਿੱਡ ਵਿੱਚ ਲੁਕਾ ਕੇ ਰੱਖਿਆ ਅਤੇ ਫਿਰ ਉਗਲ ਦਿੱਤਾ। ਜਦੋਂ ਯੋਨਾ ਨੀਨਵੇ ਨਗਰ ਵਾਸੀਆਂ ਨੂੰ ਚਿਤਾਉਂਦਾ ਹੈ ਤਾਂ ਲੋਕਾਂ ਨੇ ਤੌਬਾ ਕੀਤੀ ਅਤੇ ਪ੍ਰਭੂ ਵੱਲ ਮੁੜ ਆਏ। ਪਰਮੇਸ਼ਵਰ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ। ਅੱਜ ਵੀ ਅਸੀਂ ਪ੍ਰਭੂ ਯਿਸ਼ੂ ਜੀ ਦੀ ਖੁਸ਼ਖਬਰੀ ਦੇ ਰਾਹੀਂ ਅਸੀਂ ਤੁਹਾਨੂੰ ਚਿਤਾਉਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਪਾਪ ਮਾਫ਼ ਨਹੀਂ ਹੋਏ, ਉਹ ਸਭ ਆਵਦਾ ਅੰਤ ਨਰਕਾਂ ਵਿੱਚ ਵੇਖਣਗੇ, ਜਿੱਥੇ ਉਹ ਪਰਮੇਸ਼ਵਰ ਦੇ ਕ੍ਰੋਧ ਨੂੰ ਸਦਾ ਲਈ ਝੱਲਣਗੇ। ਪਰੰਤੂ ਯਿਸ਼ੂ ਮਸੀਹ ਜੀ ਦੀ ਖੁਸ਼ਖਬਰੀ ਨੂੰ ਸੁਣ ਕੇ ਉਸ ਨੂੰ ਆਪਣੀ ਜ਼ਿੰਦਗੀ ਦੇ ਮਾਲਿਕ ਅਤੇ ਮੁਕਤੀਦਾਤਾ ਮੰਨ ਕੇ ਦਿਲ ਵਿੱਚ ਸਵੀਕਾਰ ਕਰਕੇ ਵਿਸ਼ਵਾਸ ਕਰਦਾ ਹੈ ਤਾਂ ਉਸ ਮਨੁੱਖ ਦਾ ਉੱਧਾਰ ਯਾਨੀ ਮੁਕਤੀ ਹੋ ਜਾਂਦੀ ਹੈ, ਉਹ ਮੁਕਤੀ ਦਾ ਦਾਨ ਪ੍ਰਾਪਤ ਕਰਦਾ ਹੈ। ਜਿਵੇਂ ਯੋਨਾ ਦੀ ਚੇਤਾਵਨੀ ਨੂੰ ਸੁਣ ਕੇ ਨੀਨਵੇ ਨਗਰ ਵਾਸੀਆਂ ਨੇ ਤੌਬਾ ਕੀਤੀ ਅਤੇ ਪਰਮੇਸ਼ਵਰ ਕੋਲੋਂ ਪਾਪ ਦੀ ਮਾਫੀ ਪ੍ਰਾਪਤ ਕਰ ਲਈ, ਉਵੇਂ ਹੀ ਤੁਸੀਂ ਵੀ ਕਰ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੋ ਹੀ ਪ੍ਰਾਰਥਨਾ ਹੈ।
मेरा खुदा तेरा खुदा, मेरा खुदा।
ਧੰਨਵਾਦ।